ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ। ਨਹੀਂ, ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਇੱਕ ਵਾਰੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਹਮੇਸ਼ਾ ਦੀ ਤਰ੍ਹਾਂ ਇੱਕ ਚੰਗੇ ਜਿਹੇ ਕਮੈਂਟ ਦੇ ਨਾਲ ਸ਼ੁਰੂਆਤ ਕਰਦੇ ਹਾਂ। ਅੱਜ ਦਾ ਜਿਹੜਾ ਸਾਡਾ ਕਮੈਂਟ ਵਾ, ਸਾਨੂੰ ਭੈਣ ਰਣਵੀਰ ਕੌਰ ਨੇ ਭੇਜਿਆ ਤੇ ਭੈਣ ਹਰਪ੍ਰੀਤ ਕੌਰ ਨੇ ਤੇ ਭੈਣ ਕਮਲਜੀਤ ਕੌਰ ਨੇ। ਇਹਨਾਂ ਨੇ ਸਾਨੂੰ ਕਮੈਂਟ ਦੇ ਵਿੱਚ ਬਹੁਤ ਹੀ ਵਧੀਆ, ਬੜਾ ਸੋਹਣਾ ਪਿਆਰ ਦਿੱਤਾ ਤੇ ਬੜੀਆਂ ਸੋਹਣੀਆਂ ਗੱਲਾਂ ਲਿਖੀਆਂ ਕਿ ਭੈਣ, ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਵੇਖਦੇ ਹਾਂ, ਤੁਹਾਡੀਆਂ ਵੀਡੀਓ ਬਹੁਤ ਚੰਗੀਆਂ ਹੁੰਦੀਆਂ, ਜਦੋਂ ਤੁਹਾਡੀ ਵੀਡੀਓ ਨਹੀਂ ਆਉਂਦੀ ਤਾਂ ਅਸੀਂ ਤੁਹਾਡੀ ਵੀਡੀਓ ਦਾ ਬਹੁਤ ਇੰਤਜ਼ਾਰ ਕਰਦੇ ਹਾਂ। ਸੋ ਭੈਣ ਜੀ, ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ। ਬਾਕੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਆ, ਫੇਸ ਦੇ ਅਕੋਰਡਿੰਗ ਹੀ ਵਾ। ਆਪਾਂ ਹਮੇਸ਼ਾ ਜਿਹੜੀਆਂ ਸਕਿਨ ਨੂੰ ਲੈ ਕੇ ਵੀਡੀਓ ਜਿਹੜੀ ਆ ਬਣਾਈ ਦੀ ਆ ਕਿ ਘਰ ਵਿੱਚ ਰਹਿ ਕੇ ਅਸੀਂ ਕਿਸ ਤਰ੍ਹਾਂ ਆਪਣੇ ਘਰ ਦੀਆਂ ਚੀਜ਼ਾਂ ਤੋਂ ਹੀ ਆਪਣੀ ਸਕਿਨ ਦਾ ਧਿਆਨ ਰੱਖ ਸਕਦੇ ਹਾਂ, ਕਿਉਂਕਿ ਵੱਧਦੀ ਉਮਰ ਵੱਲ ਜਦੋਂ ਅਸੀਂ ਜਾਂਦੇ ਹਾਂ, ਜਦੋਂ ਅਸੀਂ 35 ਪਲੱਸ ਹੋ ਜਾਂਦੇ ਹਾਂ ਤੇ ਸਾਨੂੰ ਕਰੀਮਾਂ ਦੀ ਵੀ ਜ਼ਰੂਰਤ ਪੈਂਦੀ, ਸਾਨੂੰ ਫੇਸ਼ੀਅਲ ਦੀ ਵੀ ਜ਼ਰੂਰਤ ਪੈਂਦੀ, ਸਾਨੂੰ ਬਹੁਤ ਸਿਰਮ ਦੀ ਵੀ ਜ਼ਰੂਰਤ ਪੈਂਦੀ ਆ। ਸਾਨੂੰ ਲੱਗਦਾ ਕਿ ਸਾਡੀ ਜਿਹੜੀ ਉਮਰ ਵਾ ਹੁਣ ਇੱਥੇ ਹੀ ਰੁਕ ਜੇ ਤੇ ਇਹ ਤੋਂ ਅਗਾਂਹ ਜਿਹੜਾ ਸਾਡੇ ਤੇ ਬੁਢਾਪਾ ਨਾ ਆਵੇ। ਤੇ ਅੱਜ ਆਪਾਂ ਤੁਹਾਨੂੰ ਇਸ ਤਰ੍ਹਾਂ ਦਾ ਹੀ ਇੱਕ ਸਿਰਮ ਦੱਸਾਂਗੇ ਜਿਹੜਾ ਤੁਸੀਂ ਘਰ ਵਿੱਚ ਤਿਆਰ ਕਰ ਸਕਦੇ ਆ ਤੇ ਜਿਹਦੇ ਨਾਲ ਤੁਸੀਂ ਲਗਾਉਣ ਤੇ ਆਪਣੀ ਜਿਹੜੀ ਉਮਰ ਆ ਬਿਲਕੁਲ ਘੱਟ ਪਾਓਗੇ। ਜਿਸ ਤਰ੍ਹਾਂ ਕਿ ਤੁਹਾਡੇ ਚਿਹਰੇ ਤੋਂ ਪਤਾ ਹੀ ਨਹੀਂ ਲੱਗੂਗਾ ਕਿ ਤੁਹਾਡੀ ਉਮਰ ਕਿੰਨੀ ਆ, ਕਿਉਂਕਿ ਚਿਹਰੇ ਤੇ ਬਹੁਤ ਵਧੀਆ ਕੰਮ ਕਰਦਾ, ਐਂਟੀ ਏਜਿੰਗ ਦਾ ਜਿਹੜਾ ਇਹਦਾ ਬਹੁਤ ਵਧੀਆ ਕੰਮ ਆ ਤੇ ਰਿਜ਼ਲਟ ਵੀ ਬੜਾ ਵਧੀਆ ਇਹਦਾ ਵਾ। ਤੇ ਅਸੀਂ ਹਮੇਸ਼ਾ ਜੋ ਵੀ ਚੀਜ਼ ਦੱਸਦੇ ਹਾਂ, ਆਪਣੀ ਰਸੋਈ ਦੇ ਨਾਲ ਜੁੜੀ ਹੋਈ ਦੱਸਦੇ ਹਾਂ। ਸਾਡੀ ਰਸੋਈ ਦੇ ਵਿੱਚ ਇੰਨੀਆਂ ਕੁ ਚੀਜ਼ਾਂ ਵਾ ਜਿਸ ਦੇ ਨਾਲ ਸਾਨੂੰ ਖਾਣ ਨਾਲ ਤੇ ਫਾਇਦਾ ਹੁੰਦਾ ਹੀ ਹੁੰਦਾ, ਉਹ ਸਾਡੇ ਚਿਹਰੇ ਤੇ ਲਗਾਉਣ ਦੇ ਵੀ ਬੜੇ ਵਧੀਆ ਕੰਮ ਆਉਂਦੀਆਂ। ਇੱਦਾਂ ਦੀ ਹੀ ਸਾਡੀ ਰਸੋਈ ਦੇ ਵਿੱਚ ਇੱਕ ਬੜੀ ਵਧੀਆ ਚੀਜ਼ ਵਾ ਜਿਹੜੀ ਵਾ ਲੌਂਗ। ਲੌਂਗ ਅਸੀਂ ਹਮੇਸ਼ਾ ਚਾਹ ਦੇ ਵਿੱਚ ਪਾਉਂਦੇ ਹਾਂ, ਪੁਲਾਓ ਬਣਾਉਂਦੇ ਉਹਦੇ ਵਿੱਚ ਪਾਉਂਦੇ ਹਾਂ। ਲੌਂਗਾਂ ਦਾ ਜਿਹੜਾ ਤੇਲ ਵੀ ਤੁਸੀਂ ਸੁਣਿਆ ਹੋਣਾ ਵਾ। ਤੇ ਅੱਜ ਆਪਾਂ ਲੌਂਗਾਂ ਦੇ ਨਾਲ ਹੀ ਜੁੜਿਆ ਹੋਈ ਤੁਹਾਨੂੰ ਚੀਜ਼ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਲੌਂਗਾਂ ਤੋਂ ਘਰ ਵਿੱਚ ਇੱਕ ਬੜਾ ਹੀ ਵਧੀਆ ਐਂਟੀ ਏਜਿੰਗ ਜਿਹੜਾ ਵਾ ਸਿਰਮ ਤਿਆਰ ਕਰ ਸਕਦੇ ਆ। ਉਹਦੇ ਲਈ ਤੁਸੀਂ ਕੀ ਕਰਨਾ, ਤੁਸੀਂ ਲੈਣੇ ਆ 12 ਤੋਂ 15 ਲੌਂਗ। 12 ਤੋਂ 15 ਤੁਸੀਂ ਲੌਂਗ ਲੈ ਲੈਣੇ ਆ ਤੇ ਨਾਲ ਤੁਸੀਂ ਲੈ ਲੈਣਾ ਵਾ ਤੇਲ। ਤੇਲ ਤੁਸੀਂ ਕਿਹੜਾ ਲੈਣਾ? ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਤੇਲ ਰਹੂਗਾ ਉਹ ਵਾ ਬਦਾਮ ਤੇਲ, ਜਿਸ ਨੂੰ ਆਪਾਂ ਕੀ ਜਿਹੜਾ ਸਾਨੂੰ ਬਾਜ਼ਾਰ ਵਿੱਚੋਂ ਮਿਲ ਜਾਂਦਾ ਬੜੇ ਆਰਾਮ ਨਾਲ, ਜਿਸ ਨੂੰ ਆਪਣੇ ਚਿਹਰੇ ਤੇ ਲਗਾਉਂਦੇ। ਬਦਾਮ ਤੇਲ ਦੋ ਹੁੰਦੇ, ਇੱਕ ਚਿਹਰੇ ਤੇ ਲਗਾਈਦਾ ਵਾ ਤੇ ਇੱਕ ਜਿਹੜਾ ਆਪਾਂ ਆਮ ਜਿਹੜਾ ਆਪਾਂ ਨੂੰ ਬਦਾਮ ਜਿਹੜਾ ਤੇਲ ਵਾ ਬਾਜ਼ਾਰ ਚੋਂ ਮਿਲਦਾ, ਜਿਹੜਾ ਆਪਾਂ ਸਿਰ ਦੇ ਵਿੱਚ ਵਾਲਾਂ ਵਿੱਚ ਲਗਾਉਂਦੇ ਆ। ਪਰ ਇਹ ਅਸੀਂ ਬਦਾਮ ਤੇਲ ਲੈਣਾ, ਬਦਾਮ ਰੋਗਨ। ਜੇ ਤੁਹਾਡੇ ਕੋਲ ਇਹ ਨਹੀਂ ਆ ਤੇ ਦੂਸਰਾ ਆਪਸ਼ਨ ਤੁਹਾਡੇ ਕੋਲ ਆ, ਤੁਸੀਂ ਲੈ ਲਓ ਨਾਰੀਅਲ ਦਾ ਤੇਲ। ਸਭ ਤੋਂ ਇਹ ਵੀ ਬੈਸਟ, ਬੜਾ ਵਧੀਆ ਕੰਮ ਕਰਦਾ ਵਾ। ਜੇ ਤੁਹਾਡੇ ਕੋਲ ਉਹ ਵੀ ਆਪਸ਼ਨ ਨਹੀਂ ਹੈ ਤੇ ਤੁਸੀਂ ਸਰ੍ਹੋਂ ਦਾ ਤੇਲ ਲੈ ਸਕਦੇ ਆ। ਚੰਗਾ ਸਰ੍ਹੋਂ ਦਾ ਜਿਹੜਾ ਤੇਲ ਹੋਵੇ ਉਹ ਲੈ ਲਓ, ਉਹ ਤੁਸੀਂ ਲੈ ਲਓ। ਜਿਸ ਤਰ੍ਹਾਂ ਕਿ ਤੁਹਾਡੇ 12 ਤੋਂ 15 ਲੌਂਗ ਆ ਤੇ ਤੁਸੀਂ ਡੇਢ ਕੜਛੀ ਜਿਹੜਾ ਵਾ ਤੇਲ ਲੈ ਲੈਣਾ ਵਾ। ਡੇਢ ਕੜਛੀ ਤੇਲ ਤੁਸੀਂ ਕਿਸੇ ਵੀ ਫਰਾਈ ਪੈਨ ਦੇ ਵਿੱਚ ਪਾ ਲੈਣਾ ਜਾਂ ਛੋਟੀ ਕੋਈ ਕੜਾਹੀ ਹੈ, ਤੁਸੀਂ ਉਹਦੇ ਵਿੱਚ ਪਾ ਲਓ। ਉਹਦੇ ਵਿੱਚ ਤੁਸੀਂ ਲੌਂਗਾਂ ਨੂੰ ਪਾ ਦੇਣਾ ਵਾ ਤੇ ਇੰਨੀ ਅੱਗ ਜਿਹੜੀ ਆ ਘੱਟ ਰੱਖਣੀ ਆ ਜਦੋਂ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਵਾ ਪਕਾਉਣਾ ਵਾ। ਤੁਸੀਂ ਕੀ ਕਰਨਾ, ਤੁਸੀਂ ਗੈਸ ਬਾਲ ਲੈਣਾ। ਗੈਸ ਬਾਲਣ ਤੋਂ ਬਾਅਦ ਇੱਕ ਤਵਾ ਉਹਦੇ ਉੱਤੇ ਰੱਖ ਲੈਣਾ ਤੇ ਉਹਦੇ ਉੱਤੇ ਤੁਸੀਂ ਆਪਣਾ ਫਰਾਈ ਪੈਨ ਜਾਂ ਕੜਾਹੀ ਜੋ ਵੀ ਹੈ ਤੁਹਾਡੇ ਕੋਲ, ਤੁਸੀਂ ਉਹਦੇ ਉੱਤੇ ਰੱਖਣੀ। ਜੇ ਫਰਾਈ ਪੈਨ ਹੁੰਦਾ ਵਾ, ਉਹਦੇ 'ਚ ਪਾ ਲੈਣਾ, ਉਹਦੇ ਉੱਤੇ ਰੱਖਣੀ। ਉਹ ਇੱਕਦਮ ਬਿਲਕੁਲ ਘੱਟ ਸੇਕ ਦੇ ਵਿੱਚ ਜਿਹੜਾ ਤੁਹਾਡਾ ਮਿੱਠਾ ਮਿੱਠਾ ਪੱਕੂਗਾ। ਜਦੋਂ ਉਹ ਮਿੱਠਾ ਮਿੱਠਾ ਪੱਕ ਕੇ ਜਿਹੜਾ ਵਾ ਤੇਲ ਤੁਹਾਡਾ ਅੱਧਾ ਰਹਿ ਜਾਊਗਾ, ਅੱਧਾ ਤੇਲ ਜਦੋਂ ਰਹਿ ਗਿਆ ਤੇ ਤੁਸੀਂ ਉਸ ਨੂੰ ਥੱਲੇ ਉਤਾਰ ਲੈਣਾ। ਥੱਲੇ ਉਤਾਰਨ ਤੋਂ ਬਾਅਦ ਉਹਨੂੰ ਤੁਸੀਂ ਠੰਡਾ ਕਰ ਲੈਣਾ। ਠੰਡਾ ਕਰਕੇ ਤੁਸੀਂ ਕੋਈ ਵੀ ਕੱਚ ਦੀ ਸ਼ੀਸ਼ੀ ਲੈ ਲੈਣੀ। ਕੱਚ ਦੀ ਸ਼ੀਸ਼ੀ ਜਿਹੜੀ ਹੁੰਦੀ ਸਭ ਤੋਂ ਵਧੀਆ ਮੰਨੀ ਜਾਂਦੀ ਆ। ਕੱਚ ਦੀ ਸ਼ੀਸ਼ੀ ਦੇ ਵਿੱਚ ਤੁਸੀਂ ਉਸ ਨੂੰ ਪਾ ਲੈਣਾ ਵਾ। ਲੌਂਗ ਕੱਢਣੇ ਨਹੀਂਗੇ, ਪੁਣਨਾ ਨਹੀਂਗਾ, ਬਿਲਕੁਲ ਤੁਸੀਂ ਲੌਂਗਾਂ ਦੇ ਨਾਲ ਹੀ ਉਹਨੂੰ ਪਾਉਣਾ ਵਾ। ਲੌਂਗ ਵਿੱਚ ਹੀ ਪਾ ਲੈਣੇ ਆ। ਲੌਂਗ ਵਿੱਚ ਪਾ ਕੇ ਤੁਸੀਂ ਉਸ ਤੋਂ ਬਾਅਦ ਉਹਦੇ ਵਿੱਚ ਵਿਟਾਮਿਨ ਸੀ ਦੇ ਦੋ ਕੈਪਸੂਲ ਪਾ ਲੈਣੇ ਆ, ਠੀਕ ਹੈ। ਵਿਟਾਮਿਨ ਈ ਦੇ ਵੀ ਕੈਪਸੂਲ ਮਿਲਦੇ ਆ, ਵਿਟਾਮਿਨ ਸੀ ਦੇ ਵੀ ਮਿਲ ਜਾਂਦੇ ਆ, ਠੀਕ ਹੈ। ਤੁਸੀਂ ਉਹਦੇ ਵਿੱਚ ਦੋ ਕੈਪਸੂਲ ਪਾ ਲੈਣੇ ਆ। ਚੰਗੀ ਤਰ੍ਹਾਂ ਦੋ ਕੈਪਸੂਲ ਪਾਉਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਤੁਸੀਂ ਉਹਨੂੰ ਰੱਖ ਲੈਣਾ ਵਾ। ਜਦੋਂ ਵੀ ਤੁਸੀਂ ਰਾਤ ਨੂੰ ਸੌਂਦੇ ਸਮੇਂ, ਜਦੋਂ ਵੀ ਜਾਂ ਤੁਹਾਨੂੰ ਦਿਨ 'ਚ ਜਦੋਂ ਵੀ ਟਾਈਮ ਮਿਲਦਾ ਵਾ, ਤੇ ਤੁਸੀਂ ਉਹ ਵਾਲਾ ਜਿਹੜਾ ਸੀਰਮ ਆਪਣੇ ਚਿਹਰੇ ਤੇ ਲਗਾ ਕੇ 5 ਮਿੰਟ ਲਈ ਖਾਲੀ ਹਲਕੀ ਜਿਹੀ, ਹਲਕੇ ਹਲਕੇ ਪੋਟਿਆਂ ਨਾਲ ਆਪਣੇ ਚਿਹਰੇ ਤੇ ਚੰਗੀ ਤਰ੍ਹਾਂ ਜਿਹੜੀ ਆ ਮਸਾਜ ਕਰੋ। ਦੇਖਿਓ, ਤੁਹਾਨੂੰ ਬਹੁਤ ਹੀ ਜਲਦ ਤੁਹਾਨੂੰ ਜਿਹੜਾ ਤੁਹਾਡਾ ਚਿਹਰਾ ਵਾ ਬੜਾ ਸੋਹਣਾ, ਬੜਾ ਵਧੀਆ ਗਲੋ ਨਜ਼ਰ ਆਊਗਾ। ਜਿਹੜੀਆਂ ਤੁਹਾਡੇ ਚਿਹਰੇ ਤੇ ਝੁਰੜੀਆਂ ਪੈ ਚੁੱਕੀਆਂ ਵਾ, ਉਹ ਵੀ ਖਤਮ ਹੋ ਜਾਊਗੀਆਂ। ਤੇ ਜੇ ਤੁਸੀਂ ਹਜੇ ਤੁਹਾਡੇ ਚਿਹਰੇ ਤੇ ਝੁਰੜੀਆਂ ਨਹੀਂ ਪਈਆਂ ਤੇ ਅੱਗੇ ਬਿਲਕੁਲ ਵੀ ਪੈਣਗੀਆਂ ਨਹੀਂ, ਜਿਹਦੇ ਨਾਲ ਕਿ ਤੁਹਾਡਾ ਚਿਹਰਾ ਵਾ ਇੱਕਦਮ ਜਿਹੜਾ ਵਾ ਜਿਸ ਤਰ੍ਹਾਂ ਤੁਸੀਂ ਜਵਾਨੀ ਦੇ ਵਿੱਚ ਸੀ ਉਸ ਤਰ੍ਹਾਂ ਦਾ ਹੀ ਲੱਗੂਗਾ, ਕਿਉਂਕਿ ਇਹਦੇ ਨਾਲ ਚਿਹਰਾ ਜਿਹੜਾ ਬਹੁਤ ਹੀ ਸੋਹਣਾ, ਬੜਾ ਵਧੀਆ ਜਿਹੜਾ ਰਿੰਕਲ ਫ੍ਰੀ ਚਿਹਰਾ ਹੋ ਜਾਂਦਾ ਵਾ। ਜਿਹੜੀਆਂ ਵੀ ਝੁਰੜੀਆਂ ਸਾਰੀਆਂ ਖਤਮ ਹੋ ਜਾਂਦੀਆਂ, ਝੁਰੜੀਆਂ ਨਹੀਂ ਪੈਂਦੀਆਂ। ਕਿਸੇ ਵੀ ਟਾਈਮ ਤੁਸੀਂ ਲਗਾ ਲਓ, ਰਾਤ ਨੂੰ ਸੌਂਦੇ ਸਮੇਂ ਲਗਾ ਲਓ। ਜਿੱਦਾਂ ਬਹੁਤ ਜਣੇ ਦੇ, ਦੇਖੋ, ਇੱਕ ਚੀਜ਼ ਮੈਂ ਹੋਰ ਤੁਹਾਡੀ ਕਲੀਅਰ ਕਰਦਾਂ, ਬਹੁਤ ਜਣੇ ਦੇ ਕਮੈਂਟ ਹੁੰਦੇ ਆ ਕਿ ਅਸੀਂ ਕਿਹੜੀ ਕਿਹੜੀ ਚੀਜ਼ ਚਿਹਰੇ ਤੇ ਲਗਾਈਏ, ਤੁਸੀਂ ਸਾਨੂੰ ਇੰਨੀਆਂ ਚੀਜ਼ਾਂ ਦੱਸੀਆਂ।
ਕਿ ਮਤਲਬ ਹਰ ਰੋਜ਼ ਅਸੀਂ ਕਿਹੜੀ ਕਿਹੜੀ ਚੀਜ਼ ਲਈ। ਦੇਖੋ, ਹਰ ਇੱਕ ਚੀਜ਼ ਤੁਸੀਂ ਚਿਹਰੇ ਤੇ ਲਗਾ ਸਕਦੇ ਜੇ। ਹਫਤੇ ਦੇ ਵਿੱਚ ਤੁਸੀਂ 3 ਦਿਨ ਇੱਕ ਚੀਜ਼ ਲਗਾਓ, 3 ਦਿਨ ਕੋਈ ਦੂਸਰੀ ਚੀਜ਼ ਲਗਾਓ। ਅਸੀਂ ਹੋਰ ਵੀ ਬਹੁਤ ਸੀਰਮ ਜਿਹੜੇ ਦੱਸਦੇ ਹਾਂ, ਤੁਸੀਂ ਹਫਤੇ ਦੇ ਵਿੱਚ 3 ਦਿਨ ਉਹ ਲਗਾ ਲਓ, 2 ਦਿਨ ਉਹ ਲਗਾ ਲਓ। ਇਸ ਤਰ੍ਹਾਂ ਕਰਕੇ ਤੁਸੀਂ ਇਹਨਾਂ ਦੀ ਜਿਹੜੀ ਆ ਉਹ ਰੂਟੀਨ ਬਣਾ ਸਕਦੇ ਆ ਕਿ ਕਿਸ ਕਿਸ ਦਿਨ ਅਸੀਂ ਕਿਹੜਾ ਸੀਰਮ ਲਗਾਉਣਾ। ਬਸ ਛੋਟਾ ਜਿਹਾ ਸੀਰਮ ਆ, ਪਰ ਇਹਦਾ ਕੰਮ ਜਿਹੜਾ ਬਹੁਤ ਵੱਡਾ ਤੇ ਫਾਇਦਾ ਇਹਦਾ ਬਹੁਤ ਜ਼ਿਆਦਾ ਹੁੰਦਾ ਵਾ। ਤੁਸੀਂ ਇਹ ਜਦੋਂ ਵੀ ਤੁਹਾਡਾ ਸੀਰਮ ਜਿਹੜਾ ਵਾ ਖਤਮ ਵੀ ਹੋਊਗਾ ਤੇ ਉਹਦੇ ਵਿੱਚ ਤੁਸੀਂ ਲੌਂਗਾਂ ਨੂੰ ਕੱਢਣਾ ਨਹੀਂ ਆ। ਇਸ ਤਰ੍ਹਾਂ ਤੁਸੀਂ ਹੋਰ ਤੇਲ ਪਕਾ ਕੇ ਉਹਨਾਂ ਦੇ ਵਿੱਚ ਜਿਹੜਾ ਵਾ ਪਾ ਲੈਣਾ ਵਾ। ਇਸ ਤਰ੍ਹਾਂ ਤੁਸੀਂ ਉਹਨੂੰ ਆਪਣੇ ਚਿਹਰੇ ਤੇ ਲਗਾਉਂਦੇ ਰਹਿਣਾ। ਦੇਖੋ ਤੁਹਾਨੂੰ ਇਹਨਾਂ ਕਿੰਨਾ ਵਧੀਆ ਫਾਇਦਾ ਹੁੰਦਾ ਵਾ। 5 ਰੁਪਏ ਦੇ ਜਾਂ 10 ਰੁਪਏ ਦੇ ਮਾਤਰ ਲੌਂਗ ਹੈ, ਲੇਕਿਨ ਫਾਇਦਾ ਇਹਦਾ ਜਿਹੜਾ ਵਾ 1000 ਰੁਪਏ ਫੇਸ਼ੀਅਲ ਦੇ ਨਾਲੋਂ ਵੀ ਜ਼ਿਆਦਾ ਵਾ। ਤੁਸੀਂ ਬਾਜ਼ਾਰ ਦੇ ਵਿੱਚੋਂ ਵੀ ਬੜੇ ਮਹਿੰਗੇ ਮਹਿੰਗੇ ਸੀਰਮ ਖਰੀਦਦੇ ਹੋਣੇ ਆ, ਪਰ ਇਹ ਜਿਹੜਾ ਸੀਰਮ ਤੁਹਾਡਾ ਸਸਤਾ ਤੇ ਵਧੀਆ ਸੀਰਮ ਜਿਹੜਾ ਤੁਸੀਂ ਘਰ 'ਚ ਤਿਆਰ ਕਰ ਸਕਦੇ ਆ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।